ਪ੍ਰਾਈਵੇਟ ਹਸਪਤਾਲ ਨੇ ਪੇਸ਼ ਕੀਤੀ ਇਨਸਾਨੀਅਤ ਦੀ ਮਿਸਾਲ।
ਕਿਸੇ ਵਜ੍ਹਾ ਨਾਲ ਇਹਨੇ ਲੜਾਈ ਹੋ ਗਈ ਔਰ ਇਹਨੂੰ ਸੱਟਾਂ ਲੱਗ ਗਈਆਂ, ਸਿਰ ਇਹਦਾ ਸਾਰਾ ਖੁੱਲ੍ਹ ਗਿਆ। ਕੋਈ ਵੀ ਇਹਦੇ ਕੇਅਰ ਟੇਕ ਕਰਨ ਵਾਲਾ ਨਹੀਂ ਸੀਗਾ। ਤਦ ਉਹਨਾਂ ਨੇ ਸਿਵਲ ਹਸਪੀਟਲ ਲੈ ਕੇ ਗਏ ਕਿ ਉੱਥੋਂ ਦੇ ਲੋਕ ਸੀਗੇ, ਉਹਨਾਂ ਨੇ ਐਂਬੂਲੈਂਸ ਨੂੰ ਫੋਨ ਕੀਤਾ ਤੇ ਉਹ ਸਿਵਲ ਹਸਪੀਟਲ ਲੈ ਗਏ। ਔਰ ਸਿਵਲ ਹਸਪੀਟਲ ਦੀ ਕਰਤੂਤ ਦੇਖੋ ਕਿ ਉਹਨਾਂ ਨੇ ਜਾਂਦੇ ਨੂੰ ਡੈਡ ਘੋਸ਼ਿਤ ਕਰ ਦਿੱਤਾ, ਇੱਥੋਂ ਤੱਕ ਕਹਿ ਦਿੱਤਾ ਕਿ ਆਲਮੋਸਟ ਡੈਡ ਹੈ, ਇਹ ਨਹੀਂ ਬਚ ਸਕਦਾ।
ਲਗਭਗ ਮ੍ਰਿਤਕ ਐਲਾਨ ਦਿੱਤੇ ਗਰੀਬ ਵਿਅਕਤੀ ਨੂੰ ਬਿਨਾਂ ਪੈਸਿਆਂ ਦੇ ਇਲਾਜ ਕਰ ਬਚਾਇਆ।
ਤੇ ਉਹਨਾਂ ਨੇ ਕਿਸੇ ਨੇ ਉੱਥੋਂ ਪਤਾ ਨਹੀਂ ਕੌਣ ਸੀਗਾ, ਉਹਨੇ ਲੈ ਕੇ ਤੇ ਦਿਓਲ ਹਸਪੀਟਲ ਆ ਗਏ। ਅੱਗੇ ਪਿੱਛੇ ਕੋਈ ਨਹੀਂ ਸੀਗਾ, ਕੋਈ ਇਹਨਾਂ ਦਾ ਕੇਅਰ ਟੇਕ ਕਰਨ ਵਾਲਾ ਨਹੀਂ ਸੀ, ਕੋਈ ਫੈਮਿਲੀ ਮੈਂਬਰ ਨਹੀਂ ਸੀਗਾ। ਲੇਕਿਨ ਇਸ ਹਸਪੀਟਲ ਨੇ ਇੱਕ ਇਨਸਾਨੀਅਤ ਦੀ ਮਿਸਾਲ ਪੇਸ਼ ਕੀਤੀ ਹੈ ਕਿ ਇਸ ਬੰਦੇ ਦਾ ਬਿਨਾਂ ਕਿਸੇ ਵਿਅਕਤੀ ਦੇ ਸਾਥ ਦੇ, ਬਜਾਏ ਕਿ ਉਹਨਾਂ ਕੋਲੋਂ ਕੋਈ ਪੈਸਾ ਲਏ ਜਾਂ ਕਿਸੇ ਕੋਲੋਂ ਨਹੀਂ ਮਿਲਣਾ, ਇਹਨਾਂ ਨੇ ਇਹਦਾ ਇਲਾਜ ਜਿਹੜਾ ਉਹ ਕੀਤਾ ਔਰ ਅੱਜ ਇਹ ਦੇਖੋ ਇਹ ਬੰਦਾ ਠੀਕ ਠਾਕ ਇੱਥੇ ਬੈਠਾ ਹੋਇਆ।
ਜਿੱਥੇ ਕੁਝ ਨਿੱਜੀ ਅਤੇ ਸਰਕਾਰੀ ਹਸਪਤਾਲ ਨੈਤਿਕਤਾ ਤੋਂ ਡਿੱਗਣ ਦੀਆਂ ਮਿਸਾਲਾਂ ਕਾਇਮ ਕਰਦੇ ਰਹਿੰਦੇ ਨੇ, ਉੱਥੇ ਹੀ ਕੁਝ ਹਸਪਤਾਲ ਮਨੁੱਖਤਾ ਦੀ ਮਿਸਾਲ ਵੀ ਪੇਸ਼ ਕਰਦੇ ਨੇ, ਜਿਸ ਕਾਰਨ ਇਸ ਕਿੱਤੇ ਤੋਂ ਲੋਕਾਂ ਦਾ ਭਰੋਸਾ ਬਰਕਰਾਰ ਹੈ। ਹੈਲਪਿੰਗ ਹੈਂਡ ਸੁਸਾਇਟੀ ਦੇ ਮੁਖੀ ਐਡਵੋਕੇਟ ਤੀਰਥ ਸ਼ਰਮਾ, ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਧਾਨ ਰੋਹਿਤ ਅਬਰੋਲ ਅਤੇ ਸ਼ਿਵ ਸੈਨਾ ਦੇ ਸੂਬਾ ਪ੍ਰਧਾਨ ਹਰਵਿੰਦਰ ਸਿੰਘ ਸੋਨੀ ਨੇ ਸਾਂਝੇ ਤੌਰ ਤੇ ਦੱਸਿਆ ਕਿ ਹਾਲ ਹੀ ਦੇ ਵਿੱਚ ਇੱਕ ਵਿਅਕਤੀ ਨੂੰ ਸੱਪ ਨੇ ਡੰਗ ਲਿਆ ਸੀ, ਜਿਸ ਦੇ ਪਰਿਵਾਰ 'ਚ ਉਹ ਇਕੱਲਾ ਸੀ। ਜਿਸ ਤਰ੍ਹਾਂ ਇੱਕ ਵਿਅਕਤੀ ਉਸ ਨੂੰ ਗੰਭੀਰ ਹਾਲਤ 'ਚ ਆਰ ਪੀ ਅਰੋੜਾ ਹਸਪਤਾਲ ਲੈ ਕੇ ਗਿਆ ਸੀ, ਤਾਂ ਉਸ ਹਸਪਤਾਲ ਨੇ ਇਨਸਾਨੀਅਤ ਦਿਖਾਉਂਦੇ ਹੋਏ ਇੱਕ ਮਹੀਨੇ ਤੱਕ ਮੁਫਤ ਇਲਾਜ ਕਰਵਾ ਕੇ ਮੌਤ ਦੇ ਕੰਢੇ ਖੜ੍ਹੇ ਉਸ ਵਿਅਕਤੀ ਦੀ ਜਾਨ ਬਚਾਈ। ਅਤੇ ਅੱਜ ਇਸੇ ਤਰ੍ਹਾਂ ਸੰਜੀਵ ਸ਼ਰਮਾ ਨਾਂ ਦਾ ਵਿਅਕਤੀ, ਜਿਸ ਦੇ ਸਿਰ ਤੇ ਭਾਰੀ ਸੱਟ ਲੱਗਣ ਨਾਲ ਜਾਨ ਖਤਰੇ 'ਚ ਸੀ ਅਤੇ ਕੋਈ ਵੀ ਉਸ ਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਸੀ, ਤਾਂ ਕਿਸੇ ਨੇ ਉਸ ਨੂੰ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਸਰਕਾਰੀ ਹਸਪਤਾਲ ਬਾਬਰੀ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਦੀ ਅਣਦੇਖਿਆ ਕਰਦਿਆਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪਰ ਕੁਝ ਸਮਾਜ ਸੇਵੀ ਕਿਸੇ ਤਰ੍ਹਾਂ ਉਸ ਨੂੰ ਸਥਾਨਕ ਦਿਓਲ ਹਸਪਤਾਲ ਲੈ ਕੇ ਆ ਗਏ, ਜਿੱਥੇ ਇੱਕ ਵਾਰ ਫਿਰ ਡਾਕਟਰਾਂ ਨੇ ਇਨਸਾਨੀਅਤ ਦਿਖਾਉਂਦੇ ਹੋਇਆਂ ਇਲਾਜ ਕੀਤਾ ਅਤੇ ਉਸ ਦੀ ਜਾਨ ਬਚਾਈ। ਹਾਲਾਂਕਿ ਹਸਪਤਾਲ ਨੂੰ ਪਤਾ ਸੀ ਕਿ ਉਹਨਾਂ ਨੂੰ ਇੱਕ ਵੀ ਪੈਸਾ ਨਹੀਂ ਮਿਲੇਗਾ। ਇਸ ਮਰੀਜ਼ ਬਾਰੇ ਪਤਾ ਲੱਗਣ ਤੇ ਉਕਤ ਆਗੂ ਹਸਪਤਾਲ ਪਹੁੰਚੇ ਅਤੇ ਹਸਪਤਾਲ ਦੇ ਮਨ੍ਹਾ ਕਰਨ ਦੇ ਬਾਵਜੂਦ ਜ਼ਬਰਦਸਤੀ ਹਸਪਤਾਲ ਦਾ ਬਿੱਲ ਭਰ ਕੇ ਮਰੀਜ਼ ਨੂੰ ਆਪਣੇ ਘਰ ਲੈ ਗਏ। ਇਸ ਮੌਕੇ ਪੁੱਜੇ ਉਕਤ ਸਮਾਜ ਸੇਵੀਆਂ ਨੇ ਲਾਲਚੀ ਹਸਪਤਾਲਾਂ ਨੂੰ ਇਨ੍ਹਾਂ ਹਸਪਤਾਲਾਂ ਤੋਂ ਸਬਕ ਸਿੱਖਣ ਦੀ ਅਪੀਲ ਕੀਤੀ ਹੈ, ਤਾਂ ਜੋ ਇਸ ਕਿੱਤੇ ਨੂੰ ਬਦਨਾਮ ਹੋਣ ਤੋਂ ਬਚਾਇਆ ਜਾ ਸਕੇ, ਕਿਉਂਕਿ ਇਹ ਕਿੱਤਾ ਰੱਬ ਦਾ ਦਰਜਾ ਰੱਖਦਾ ਹੈ।
ਜੈ ਹਿੰਦ, ਭਾਰਤ ਮਾਤਾ ਕੀ ਜੈ। ਹਸਪੀਟਲ ਨੇ ਕੀਤੀ ਅਹ ਪੇਸ਼ ਕੀਤੀ ਹੈ ਇਨਸਾਨੀਅਤ ਦੀ ਮਿਸਾਲ, ਦਿਓਲ ਹਸਪੀਟਲ ਗੁਰਦਾਸਪੁਰ। ਇੱਕ ਹੈ ਮਾਤੜ ਸਾਥੀ ਮੁੰਡਾ ਸੀਗਾ, ਇਹਦੀ ਕੋਈ ਕਿਸੇ ਵਜ੍ਹਾ ਨਾਲ ਇਹਨੇ ਲੜਾਈ ਹੋ ਗਈ ਔਰ ਇਹਨੂੰ ਸੱਟਾਂ ਲੱਗ ਗਈਆਂ, ਸਿਰ ਇਹਦਾ ਸਾਰਾ ਖੁੱਲ੍ਹ ਗਿਆ।
ਕੋਈ ਵੀ ਇਹਦੇ ਕੇਅਰ ਟੇਕ ਕਰਨ ਵਾਲਾ ਨਹੀਂ ਸੀਗਾ। ਤਦ ਉਹਨਾਂ ਨੇ ਸਿਵਲ ਹਸਪੀਟਲ ਲੈ ਕੇ ਗਏ ਵੀ ਉੱਥੋਂ ਦੇ ਲੋਕ ਸੀਗੇ, ਉਹਨਾਂ ਨੇ ਐਂਬੂਲੈਂਸ ਨੂੰ ਫੋਨ ਕੀਤਾ ਤੇ ਉਹ ਸਿਵਲ ਹਸਪੀਟਲ ਲੈ ਗਏ। ਔਰ ਸਿਵਲ ਹਸਪੀਟਲ ਦੀ ਕਰਤੂਤ ਦੇਖੋ ਕਿ ਉਹਨਾਂ ਨੇ ਜਾਂਦੇ ਨੂੰ ਡੈਡ ਘੋਸ਼ਿਤ ਕਰ ਦਿੱਤਾ, ਇੱਥੋਂ ਤੱਕ ਕਹਿ ਦਿੱਤਾ ਕਿ ਆਲਮੋਸਟ ਡੈਡ ਹੈ, ਇਹ ਨਹੀਂ ਬਚ ਸਕਦਾ। ਤੇ ਉਹਨਾਂ ਨੇ ਕਿਸੇ ਨੇ ਉੱਥੋਂ ਪਤਾ ਨਹੀਂ ਕੌਣ ਸੀਗਾ, ਉਹਨੇ ਲੈ ਕੇ ਤੇ ਦਿਓਲ ਹਸਪੀਟਲ ਆ ਗਏ। ਇੱਥੇ ਅੱਗੇ ਪਿੱਛੇ ਕੋਈ ਨਹੀਂ ਸੀਗਾ, ਕੋਈ ਇਹਨਾਂ ਦਾ ਕੇਅਰ ਟੇਕ ਕਰਨ ਵਾਲਾ ਨਹੀਂ ਸੀ, ਕੋਈ ਫੈਮਿਲੀ ਮੈਂਬਰ ਨਹੀਂ ਸੀਗਾ। ਲੇਕਿਨ ਇਸ ਹਸਪੀਟਲ ਨੇ ਇੱਕ ਇਨਸਾਨੀਅਤ ਦੀ ਮਿਸਾਲ ਪੇਸ਼ ਕੀਤੀ ਹੈ ਕਿ ਇਸ ਬੰਦੇ ਦਾ ਬਿਨਾਂ ਕਿਸੇ ਵਿਅਕਤੀ ਦੇ ਸਾਥ ਦੇ, ਬਜਾਏ ਕਿ ਉਹਨਾਂ ਕੋਲੋਂ ਕੋਈ ਪੈਸਾ ਲਏ ਜਾਂ ਕਿਸੇ ਕੋਲੋਂ ਨਹੀਂ ਮਿਲਣਾ, ਇਹਨਾਂ ਨੇ ਇਹਦਾ ਇਲਾਜ ਜਿਹੜਾ ਉਹ ਕੀਤਾ ਔਰ ਅੱਜ ਇਹ ਦੇਖੋ ਇਹ ਬੰਦਾ ਠੀਕ ਠਾਕ ਇੱਥੇ ਬੈਠਾ ਹੋਇਆ। ਹੁਣ ਪੈਸਾ ਦੇਣ ਵਾਸਤੇ ਕੋਈ ਨਹੀਂ ਸੀਗਾ। Then ਉਸ ਤੋਂ ਬਾਅਦ ਸਾਡੇ ਰੋਹਿਤ ਰੋਲ ਜੀ ਨੇ, ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰੈਜ਼ੀਡੈਂਟ ਨੇ ਧਾਰੀਵਾਲ ਤੋਂ, ਇਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਕੁਝ ਸਹਾਇਤਾ ਜਿਹੜੀ ਹੈ, ਇਹਨਾਂ ਨੂੰ ਰਾਸ਼ੀ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਈ ਹੈ ਹਸਪੀਟਲ ਨੂੰ, ਤਾਂ ਕਿ ਇਹਨਾਂ ਨੂੰ। ਅੱਛਾ, ਹਸਪੀਟਲ ਦੀ ਖਾਸੀਅਤ ਦੇਖੋ ਕਿ ਉਹਨਾਂ ਨੇ ਸਿਰਫ ਔਰ ਸਿਰਫ ਜੋ ਇਹਨਾਂ ਦਾ ਖਰਚ ਆਇਆ ਵਾ ਉਹੀ ਲਿਆ। ਇਸ ਤੋਂ ਇਲਾਵਾ ਉਹਨਾਂ ਨੇ ਕੋਈ ਵੀ ਟ੍ਰੀਟਮੈਂਟ ਦਾ ਉਹਨਾਂ ਨੇ ਕੋਈ ਐਕਸਟਰਾ ਜਿਹੜੇ ਚਾਰजेस ਆ ਉਹ ਨਹੀਂ ਲਏ। ਉਹਨਾਂ ਨੇ ਜੋ ਐਕਚੁਅਲ ਉਹਨਾਂ ਨੇ ਦਵਾਈਆਂ ਵਗੈਰਾ ਤੇ ਮੈਡੀਸਿਨ ਤੇ ਜੋ ਖਰਚਾ ਆਇਆ ਸੀ ਉਹੀ ਲਿਆ।
ਬਿਲਕੁਲ ਲੋੜ ਵਜੇ ਚਾਰ।
ਇਸ ਤੋਂ ਇਲਾਵਾ ਸਾਡੇ ਜਿਹੜੇ ਅਹ, ਧੀਰਜ ਸ਼ਰਮਾ ਜੀ ਹੈਗੇ ਨੇ, ਸਾਡੇ ਜੋ, ਅਹ, ਜਿਹੜੇ ਹੈਲਪਿੰਗ ਹੈਂਡ ਸੁਸਾਇਟੀ ਦੇ ਗੁਰਦਾਸਪੁਰ ਤੋਂ, ਉਹਨਾਂ ਨੇ ਬਹੁਤ ਉਪਰਾਲਾ ਕਰਦੇ ਹੋਏ ਇਹਨਾਂ ਦੀ ਨਾਲ ਮਾਲੀ ਜਿਹੜੀ ਆ ਸਹਾਇਤਾ ਕੀਤੀ ਹੈ ਔਰ ਇਸ ਦੇ ਨਾਲ ਅਸੀਂ ਹਸਪੀਟਲ ਨੂੰ ਉਹਦੇ ਚਾਰਜਸ ਦੇ ਕੇ ਅੱਜ ਇਹਨਾਂ ਨੂੰ ਇੱਥੋਂ ਲੈ ਕੇ ਜਾ ਰਹੇ ਹਾਂ। ਪਰ ਇਸ ਦੇ ਨਾਲ ਹੀ ਮੈਂ ਜ਼ਰੂਰ ਕਹਾਂਗਾ ਕਿ ਜਿਹੜਾ ਈਸ਼ਵਰ ਜਿਹੜੇ ਕਹਿੰਦੇ ਕਿ ਰੂਪ ਜਿਹੜਾ ਇੱਥੇ ਅਹ, ਇਸ ਟਾਈਮ ਜਿਹੜਾ ਧਰਤੀ ਦੇ ਉੱਪਰ ਹੈਗਾ ਉਹ ਹੈਗਾ ਡਾਕਟਰ। ਅੱਜ ਦਿਓਲ ਹਸਪੀਟਲ ਨੇ ਉਸ ਚੀਜ਼ ਦੀ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਕੋਈ ਵੀ ਪੈਸਾ ਮਿਲਣ ਦੀ ਉਮੀਦ ਨਹੀਂ ਸੀ ਉਹਨਾਂ ਨੂੰ, ਲੇਕਿਨ ਫਿਰ ਵੀ ਉਹਨਾਂ ਨੇ ਇੱਕ ਇੱਕ ਆਮ ਵਿਅਕਤੀ ਦਾ ਪੂਰੀ ਤਰ੍ਹਾਂ ਇਲਾਜ ਕੀਤਾ। ਅਸੀਂ ਇਹਨਾਂ ਨੂੰ ਸ਼ਾਬਾਸ਼ੀ ਦਿੰਦੇ ਹਾਂ ਔਰ ਐਸਾ ਹੀ ਅਪੀਲ ਕਰਦੇ ਹਾਂ ਕਿ ਸਾਰੇ ਹਸਪੀਟਲ ਆਪਣੀ ਜ਼ਿੰਮੇਵਾਰੀ ਸਮਝਣ, ਹਰ ਡਾਕਟਰ ਆਪਣੀ ਜ਼ਿੰਮੇਵਾਰੀ ਸਮਝੇ ਔਰ ਜਿਹੜੇ ਮਜ਼ਲੂਮ ਲੋਕ ਨੇ ਉਹਨਾਂ ਦੀ ਸਹਾਇਤਾ ਕਰਨ। ਪੈਸਾ ਸੈਕੰਡਰੀ ਹੁੰਦਾ, ਲੇਕਿਨ ਇਨਸਾਨੀਅਤ ਸਭ ਤੋਂ ਪਹਿਲਾਂ ਹੋਣੀ ਚਾਹੀਦੀ। ਜੈ ਹਿੰਦ, ਭਾਰਤ ਮਾਤਾ ਕੀ ਜੈ।